ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਚ ਆਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦਾ ਆਨੰਦ ਮਾਣਦੀ ਸਾਧ ਸੰਗਤ ਜੀ, ਉਹ ਵੱਡਿਆਂ ਭਾਗਾਂ ਵਾਲੇ ਹੋ ਜੋ ਹਰ ਹਫ਼ਤੇ ਦੀ ਤਰ੍ਹਾਂ ਬਾਬਾ ਜੀ ਦੇ ਪਵਿੱਤਰ ਸਥਾਨ ਤੇ ਪਹੁੰਚੇ ਹੋ, ਆ ਕੇ ਗੁਰਬਾਣੀ ਪੜ੍ਹੀ ਹੈ, ਗੁਰਬਾਣੀ ਸਰਵਣ ਕੀਤੀ ਹੈ। ਆਓ ਸਤਸੰਗੀਓ, ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਕੁਝ ਕੁ ਸਮਾਂ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਸਤਸੰਗੀਓ, ਸਤਿਗੁਰ ਦੇ ਅਦਬ ਸਤਿਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ। ਸਤਿਗੁਰ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਸਤ ਸੰਗਤ ਦੀਆਂ ਘੜੀਆਂ ਨਸੀਬ ਹੋਣ ਨਾ, ਸਤਿਗੁਰੂ ਜੀ ਦੇ ਸ਼ੁਕਰਾਨੇ ਕਰਿਆ ਕਰੋ। ਇਹ ਵੱਡਿਆਂ ਭਾਗਾਂ ਦੇ ਨਾਲ ਸੰਗਤ ਦੀਆਂ ਘੜੀਆਂ ਨਸੀਬ ਹੁੰਦੀਆਂ ਨੇ। ਸਤਿਗੁਰੂ ਜੀ ਗੁਰਬਾਣੀ ਵਿੱਚ ਕਹਿੰਦੇ ਨੇ, ਵਡਭਾਗੀ ਹਰ ਸੰਗਤ ਪਾਵੈ ਹੈ, ਭਾਗਹੀਨ ਭ੍ਰਮ ਚੋਟਾਂ ਖਾਵੇ। ਜੋ ਸੰਗਤ 'ਚ ਆ ਕੇ ਤੁਸੀਂ ਗੁਰਮਤਿ ਵਿਚਾਰਾਂ ਸਰਵਣ ਕਰਦੇ ਹੋ ਨਾ, ਉਹਦੇ ਨਾਲ ਜੀਵਨ ਬਣਦਾ ਹੈ। ਕਈ ਵਾਰ ਜੀਵਨ ਵਿੱਚ ਕਈ ਰੁਕਾਵਟਾਂ ਆਉਣੀਆਂ ਹੁੰਦੀਆਂ ਨੇ, ਪਰ ਜਦੋਂ ਸੰਗਤ 'ਚ ਆ ਕੇ ਅਸੀਂ ਗੁਰਮਤਿ ਵਿਚਾਰਾਂ ਸਰਵਣ ਕਰਦੇ ਹਾਂ, ਉਹਨਾਂ ਨੂੰ ਹਿਰਦੇ 'ਚ ਵਸਾਉਂਦੇ ਹਾਂ ਨਾ, ਤੇ ਉਹ ਰੁਕਾਵਟਾਂ ਤੋਂ ਅਸੀਂ ਫਿਰ ਬਚ ਜਾਂਦੇ ਹਾਂ। ਕਿਨਕਾ ਏਕ ਜਿਸ ਜੀ ਵਸਾਵੇ, ਤਾਂ ਕੀ ਮਹਿਮਾ
ਗਨੀ ਨਾ ਆਵੇ।
ਇੱਕ ਬਜ਼ੁਰਗ ਗੁਰਮੁਖੋ, ਕੁਦਰਤੀ ਮੈਨੂੰ ਘਟਨਾ ਇੱਕ ਯਾਦ ਆ ਗਈ। ਇੱਕ ਬਜ਼ੁਰਗ, ਤਿੰਨ ਉਹਦੀਆਂ ਨੋਹਾਂ, ਉਹਦੇ ਅੱਖਾਂ ਦੇ ਸਾਹਮਣੇ ਉਹਦੇ ਪੋਤਿਆਂ ਨੇ ਖੇਡਣਾ, ਉਹਦੀਆਂ ਪੋਤੀਆਂ ਨੇ ਖੇਡਣਾ, ਨੌਵਾਂ ਨੇ ਬੜਾ ਸਤਿਕਾਰ ਕਰਨਾ, ਪਾਪਾ ਦੀ ਪ੍ਰਸ਼ਾਦਾ, ਉਹਦੀ ਸੇਵਾ ਕਰਨੀ। ਤੇ ਉਹ ਬਜ਼ੁਰਗ ਨੇ ਕਦੀ ਕਦੀ ਇਹ ਗੱਲ ਕਹਿਣੀ, ਵਾਹ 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 ਸਬਰਾ ਵਾਹ ਤੇਰਾ ਸ਼ੁਕਰ ਹੈ। ਕੀ ਆਖਣਾ ਬੋਲੋ? ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ। ਨੌਵਾਂ ਨੇ ਹੈਰਾਨ ਹੋਣਾ, ਬੱਚਿਆਂ ਨੇ ਹੈਰਾਨ ਹੋਣਾ। ਤਿੰਨ ਨੌਵਾਂ ਉਹਦੀਆਂ, ਇਹਦੇ ਤਿੰਨੇ ਨੌਵਾਂ ਸਲਾਹ ਕਰਦੀਆਂ ਨੇ, ਪਾਪਾ ਜੀ ਇਹ ਗੱਲ ਪਤਾ ਨਹੀਂ ਕੀ ਕਰਦੇ ਨੇ, ਲੋਕ ਰੱਬ ਦਾ ਸ਼ੁਕਰ ਕਰਦੇ, ਰੱਬ ਜੀ ਤੇਰਾ ਸ਼ੁਕਰ ਹੈ, ਪਰਮਾਤਮਾ ਜੀ ਤੇਰਾ ਸ਼ੁਕਰ ਹੈ, ਪਰ ਸਾਡੇ ਪਾਪਾ ਜੀ ਸਹੁਰਾ ਸਾਹਿਬ ਇਹ ਪਤਾ ਨਹੀਂ ਕੀ ਗੱਲ ਕਹਿੰਦੇ ਨੇ, ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ। ਉਹ ਤਿੰਨੇ ਨੌਵਾਂ ਸਲਾਹ ਕਰਕੇ ਨਾ ਉਹ ਬਜ਼ੁਰਗ ਦੇ ਕੋਲ ਆਉਂਦੀਆਂ ਨੇ, ਹੱਥ ਜੋੜਦੀਆਂ ਨੇ, ਆਖਣਗੇ ਪਾਪਾ ਜੀ ਅੱਜ ਇੱਕ ਬੇਨਤੀ ਹੈ ਤੁਹਾਡੇ ਅੱਗੇ, ਕਿਰਪਾ ਕਰੋ ਸਾਨੂੰ ਇਹ ਦੱਸਣਾ ਕਰੋ, ਤੁਸੀਂ ਕਦੀ ਕਦੀ ਇਹ ਗੱਲ ਕਹਿੰਦੇ ਹੋ ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ। ਲੋਕ ਰੱਬ ਦਾ ਸ਼ੁਕਰ ਕਰਦੇ ਨੇ, ਲੋਕ ਪ੍ਰਮਾਤਮਾ ਦਾ ਸ਼ੁਕਰ ਕਰਦੇ ਨੇ, ਪਰ ਤੁਸੀਂ ਇਹ ਕੀ ਕਹਿੰਦੇ ਹੋ, ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ। ਤਾਂ ਅੱਗੋਂ ਬਜ਼ੁਰਗ ਆਖਣ ਲੱਗਾ, ਚਲੋ ਅੱਜ ਪੁੱਛ ਹੀ ਲਿਆ ਤੁਸੀਂ ਮੈਨੂੰ। ਕਹਿੰਦੇ ਚਲੋ ਹੁਣ ਤੁਹਾਡੀ ਸੱਸ ਚੜ੍ਹਾਈ ਕਰ ਚੁੱਕੀ ਹੈ, ਤੁਹਾਨੂੰ ਇਹ ਗੱਲ ਮੈਂ ਦੱਸ ਹੀ ਦਿੰਦਾ ਵਾਂ। ਕਹਿੰਦਾ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਜਦੋਂ ਮੇਰਾ ਵਿਆਹ ਹੋਇਆ ਨਾ ਤੁਹਾਡੀ ਸੱਸ ਦੇ ਨਾਲ, ਤੇ ਕਹਿੰਦੇ ਤੁਹਾਡੀ ਸੱਸ ਬੜੀ ਸੋਹਣੀ ਸੀ ਤੇ ਮੈਂ ਥੋੜ੍ਹਾ ਜਿਹਾ ਰੰਗ ਪੱਕਾ ਸੀ ਮੇਰਾ। ਜਦੋਂ ਉਹਨੂੰ ਮੈਂ ਵਿਆਹ ਕੇ ਲਿਆਂਦਾ ਨਾ, ਉਹਦੀਆਂ ਸਹੇਲੀਆਂ ਨੇ ਉਹਨੂੰ ਇੱਕ ਮਿਹਣਾ ਮਾਰਨਾ ਸ਼ੁਰੂ ਕਰ ਦਿੱਤਾ, ਵੇਖ ਤੂੰ ਕਿੱਡੀ ਸੋਹਣੀ ਆ, ਤੈਨੂੰ ਘਰ ਵਾਲਾ ਕਿਹੋ ਜਿਹਾ ਮਿਲ ਗਿਆ। ਹੁੰਦੇ ਨੇ ਲੋਕ ਗੁਰਮੁਖ ਇਹੋ ਜਿਹੇ ਘਰ ਤੋਰਨ ਵਾਲੇ ਵੀ। ਮੈਂ ਅਕਸਰ ਬੇਨਤੀ ਕਰਦਾ ਹੁੰਨਾ, ਕਦੇ ਕਿਸੇ ਦੀ ਸੁਣੀ ਸੁਣਾਈ ਗੱਲ ਤੇ ਵਿਸ਼ਵਾਸ ਨਾ ਕਰੋ, ਯਕੀਨ ਨਾ ਕਰੋ। ਕਦੇ ਕਿਸੇ ਦੀ ਸੁਣੀ ਸੁਣਾਈ ਗੱਲ ਤੇ ਕਦੇ ਵਿਸ਼ਵਾਸ ਨਾ ਕਰੋ, ਯਕੀਨ ਨਾ ਕਰੋ। ਕਿਉਂ? ਕਈ ਚੁਗਲਖੋਰ ਚੁਗਲੀ ਕਰਕੇ ਹੱਸਦੇ ਵਸਦੇ ਘਰਾਂ ਨੂੰ ਉਜਾੜ ਦਿੰਦੇ ਨੇ। ਇਹ ਸੁਭਾਅ ਇਹੋ ਜਿਹਾ ਹੁੰਦਾ। ਉਹ ਬਜ਼ੁਰਗ ਆਪਣੀਆਂ ਨਹੁੰਆਂ ਨੂੰ ਆਖਣ ਲੱਗਾ, ਕਿੱਦਾਂ ਤੁਹਾਡੀ ਸੱਸ ਦੀਆਂ ਜਿਹੜੀਆਂ ਸਹੇਲੀਆਂ ਸਨ ਨਾ, ਉਹਨਾਂ ਨੂੰ ਮਿਹਣਾ ਮਾਰਨਾ, ਮਨ ਚੁੱਕਣਾ ਉਹਦਾ। ਕਹਿੰਦਾ ਇੱਕ ਦਿਨ ਮੈਨੂੰ ਕਹਿੰਦੀ ਮੈਂ ਪੇਕੇ ਜਾਣਾ, ਨਾਲ ਤੁਸੀਂ ਵੀ ਆਪਣੇ ਸਹੁਰੇ ਮਿਲ ਆਓ। ਕਹਿੰਦੇ ਅਸੀਂ ਦੋਨੋਂ ਜਣੇ ਤੁਰ ਪਏ, ਉਦੋਂ ਪੈਦਲ ਜਾਈਦਾ ਸੀ, ਕੋਈ ਸਾਧਨ ਨਹੀਂ ਸੀ।
ਕਹਿੰਦੇ ਮੈਂ ਆਪਣੇ ਸਹੁਰੇ ਜਾ ਰਿਹਾ, ਉਹ ਆਪਣੇ ਪੇਕੇ ਜਾ ਰਹੀ ਹੈ ਮੇਰੇ ਨਾਲ, ਤੇ ਰਸਤੇ 'ਚ ਦੋਨਾਂ ਨੂੰ ਪਿਆਸ ਲੱਗੀ। ਉਦੋਂ ਇਹ ਨਲਕੇ ਜਾਂ ਹੈਂਡ ਪੰਪ ਨਹੀਂ ਸਨ, ਖੂਹ ਹੁੰਦੇ ਸਨ। ਕਹਿੰਦੇ ਪਿਆਸ ਲੱਗੀ, ਮੇਰੀ ਘਰ ਵਾਲੀ ਮੈਨੂੰ ਕਹਿੰਦੀ ਮੈਨੂੰ ਪਿਆਸ ਲੱਗੀ ਹੈ, ਭਲਿਆ ਲੋਕਾ ਮੈਨੂੰ ਖੂਹ 'ਚੋਂ ਪਾਣੀ ਪਿਲਾ ਦੇ। ਕਹਿੰਦੇ ਮੈਂ ਆਖਿਆ ਮੈਨੂੰ ਵੀ ਪਿਆਸ ਲੱਗੀ ਹੈ। ਕਹਿੰਦੇ ਉਹ ਖੂਹ ਤੇ ਜੇ ਉਹ ਰੱਸੀ ਦੇ ਨਾਲ ਡੋਲ ਬੰਨਿਆ ਸੀ ਨਾ, ਡੋਲ ਲਮਕਾਇਆ ਪਰ ਪਾਣੀ ਨੀਵਾਂ ਹੈ, ਗਰਮੀ ਕਰਕੇ ਨਾ ਪਾਣੀ ਨੀਵਾਂ ਹੋ ਜਾਂਦਾ ਖੂਹ ਦਾ, ਤੁਹਾਨੂੰ ਪਤਾ ਕਈ ਵਾਰ। ਖੂਹ 'ਚ ਪਾਣੀ ਨੀਵਾਂ ਸੀ, ਪਾਣੀ ਘਟਿਆ ਹੋਇਆ ਸੀ। ਕਹਿੰਦੇ ਡੋਲ ਪਹੁੰਚੇ ਨਾ ਉੱਥੇ ਤੱਕ। ਕਹਿੰਦੇ ਮੈਂ ਆਪਣੀ ਦਸਤਾਰ ਉਤਾਰੀ, ਪੱਗ ਉਤਾਰੀ, ਉਹ ਪੱਗ ਰੱਸੀ ਨਾਲ ਬੰਨਤੀ। ਕਹਿੰਦੇ ਫਿਰ ਡੋਲ ਪਹੁੰਚੇ ਨਾ। ਕਹਿੰਦੇ ਪਿਆਸ ਲੱਗੀ ਬੜੀ। ਕਹਿੰਦੇ ਫਿਰ ਮੈਂ ਆਪਣੀ ਕਮੀਜ਼ ਉਤਾਰੀ, ਉਹ ਕਮੀਜ਼ ਦੀ ਬਾਂਹ ਵੀ ਪੱਗ ਦੀ ਨੁੱਕਰ ਨਾਲ ਬੰਨਤੀ। ਇੱਕ ਬੰਨੇ ਪੱਗ ਦੀ ਨੁੱਕਰ ਨਾਲ ਰੱਸੀ ਬੱਝੀ ਹੋਈ ਹੈ, ਰੱਸੀ ਦੇ ਅੱਗੇ ਡੋਲ ਬੱਝਾ ਹੋਇਆ। ਕਹਿੰਦੇ ਡੋਲ ਲਮਕਾਇਆ, ਡੋਲ ਫਿਰ ਵੀ ਪਾਣੀ ਤੱਕ ਪਹੁੰਚੇ ਨਾ। ਕਹਿੰਦੇ ਮੈਂ ਨੀਵਾਂ ਤੁਰ ਹੋਇਆ। ਕਹਿੰਦੇ ਅੱਧਾ ਕਿ ਮੈਂ ਖੂਹ ਦੇ ਵਿੱਚ ਲਮਕ ਗਿਆ। ਜਦ ਮੈਂ ਖੂਹ 'ਚ ਲਮਕਿਆ ਨਾ, ਕਹਿੰਦੇ ਤੁਹਾਡੀ ਸੱਸ ਦੇ ਅੰਦਰ ਪਤਾ ਨਹੀਂ ਕੀ ਆਇਆ, ਉਹਨੇ ਪਿੱਛੋਂ ਮੈਨੂੰ ਧੱਕਾ ਦੇ ਦਿੱਤਾ। ਕਹਿੰਦੇ ਮੈਂ ਖੂਹ 'ਚ ਡਿੱਗ ਪਿਆ। ਉਹ ਆਪਣੇ ਪੇਕੇ ਪਹੁੰਚ ਗਈ ਤੇ ਕਹਿੰਦੇ ਮੈਂ ਆਵਾਜ਼ਾਂ ਦੇਵਾਂ, ਖੂਹ 'ਚ ਪਾਣੀ ਘੱਟ ਸੀ, ਮੈਨੂੰ ਕੋਈ ਬਾਹਰ ਕੱਢੋ। ਕਹਿੰਦੇ ਕੋਈ ਬੱਕਰੀਆਂ ਚਾਰਨ ਵਾਲਾ ਆਜਰੀ ਆਇਆ, ਉਹਨੇ ਮੇਰੀ ਆਵਾਜ਼ ਸੁਣੀ, ਦੋ ਚਾਰ ਬੰਦੇ ਹੋਰ ਇਕੱਠੇ ਕੀਤੇ, ਰੱਸੀ ਲਮਕਾਈ, ਕਹਿੰਦੇ ਮੈਨੂੰ ਬਾਹਰ ਕੱਢਿਆ। ਬਾਹਰ ਨਿਕਲ ਕੇ ਮੈਂ ਕੱਪੜੇ ਕੁਪੜੇ ਝਾੜੇ, ਫਿਰ ਦਸਤਾਰ ਸਜਾਈ ਤੇ ਕਹਿੰਦੇ ਮੈਂ ਪਿੱਛੇ ਪਿੱਛੇ, ਅਜੇ ਘਰ ਵਾਲੀ ਪਹੁੰਚੀ ਹੈ ਤੇ ਕਹਿੰਦੇ ਪਿੱਛੇ ਮੈਂ ਪਹੁੰਚ ਗਿਆ। ਮੇਰੇ ਵੱਲ ਵੇਖ ਕੇ ਕਹਿੰਦੇ ਤੁਹਾਡੀ ਸੱਸ ਬੜੀ ਹੈਰਾਨ ਹੋਈ, ਮੇਰੀ ਘਰ ਵਾਲੀ, ਕਿਤੇ ਮੇਰੇ ਮਾਤਾ ਪਿਤਾ ਨੂੰ ਇਹ ਗੱਲ ਦੱਸ ਨਾ ਦੇਵੇ। ਕਹਿੰਦੇ ਮੈਂ ਗੁਰਮੁਖਾਂ ਦੀ ਸੰਗਤ ਕੀਤੀ ਸੀ, ਬੰਦਗੀ ਵਾਲਿਆਂ ਦੀ ਸੰਗਤ ਕੀਤੀ ਸੀ, ਉਹ ਸੰਗਤ ਵਿੱਚੋਂ ਮੈਂ ਇਹ ਸਿੱਖਿਆ ਸੀ ਕਦੇ ਕਾਹਲੇ ਨਹੀਂ ਪੈਣਾ, ਸਬਰ ਰੱਖਣਾ ਹੈ, ਸਬਰ, ਨਿਮਰਤਾ ਰੱਖਣੀ ਹੈ। ਤੇ ਕਹਿੰਦੇ ਮੈਂ ਸੋਚਿਆ ਚਲੋ ਗੁਰਮੁਖਾਂ ਦੀ ਸੰਗਤ ਕੀਤੀ, ਉਹ ਕਹਿੰਦੇ ਸਬਰ ਰੱਖਣਾ ਚਾਹੀਦਾ, ਸਬਰ ਰੱਖ ਲਈਏ। ਇਹ ਗੱਲ ਇਹਨਾਂ ਨਾਲ ਸਾਂਝੀ ਨਾ ਕਰੀਏ ਕਿ ਤੁਹਾਡੀ ਕੁੜੀ ਨੇ ਮੈਨੂੰ ਧੱਕਾ ਦੇ ਦਿੱਤਾ ਖੂਹ ਦੇ ਵਿੱਚ। ਕਹਿੰਦੇ ਰਾਤ ਰੁਕੇ, ਕਹਿੰਦੇ ਉਹ ਘਰ ਵਾਲੀ ਬਾਰ-ਬਾਰ ਵੇਖੇ, ਘਬਰਾਈ ਹੋਈ, ਕਿਤੇ ਦੱਸ ਨਾ ਦੇਵੇ ਮੇਰੇ ਮਾਂ ਪਿਓ ਨੂੰ, ਮੇਰੇ ਭਰਾਵਾਂ ਨੂੰ, ਉਹਨਾਂ ਮੇਰਾ ਕੱਖ ਰਹਿਣ ਨਹੀਂ ਦੇਣਾ, ਛੱਡਣਾ ਨਹੀਂ ਮੈਨੂੰ ਉਹਨਾਂ ਨੇ। ਉਹ ਸਮਾਂ ਇਹੋ ਜਿਹਾ ਸੀ, ਤੂੰ ਸਾਡੇ ਜਵਾਈ ਨੂੰ ਖੂਹ 'ਚ ਧੱਕਾ ਦੇ ਕੇ ਆਈ ਹੈ। ਕਹਿੰਦੇ ਦਿਨ ਚੜ੍ਹਿਆ ਤੇ ਕਹਿੰਦੇ ਅਸੀਂ ਤੁਰ ਪਏ, ਮੈਂ ਅੱਗੇ ਅੱਗੇ ਤੋਂ ਪਿੱਛੇ ਪਿੱਛੇ। ਕਹਿੰਦੇ ਜਦੋਂ ਉਸੇ ਖੂਹ ਦੇ ਕੋਲ ਪਹੁੰਚੇ ਨਾ, ਕਹਿੰਦੇ ਤੁਹਾਡੀ ਸੱਸ ਦੇ ਮਨ 'ਚ ਪਤਾ ਨਹੀਂ ਕੀ ਆਇਆ, ਉਹਨੇ ਅੱਗਲਵੱਡੀ ਹੋ ਕੇ ਮੇਰੇ ਪੈਰ ਫੜ ਲਏ।
ਕਹਿੰਦੀ ਮੇਰੇ ਸਿਰ ਦੇ ਸਾਈਂ ਜੀ ਮੈਨੂੰ ਬਖਸ਼ ਦਿਓ, ਮੈਂ ਭੁੱਲ ਕਰ ਬੈਠੀ, ਤੁਹਾਡੇ ਅੰਦਰ ਇੰਨਾ ਸਬਰ, ਤੁਸੀਂ ਚਾਹੁੰਦੇ ਤਾਂ ਮੇਰੀ ਸ਼ਿਕਾਇਤ ਕਰ ਸਕਦੇ ਸੀ ਮੇਰੇ ਮਾਤਾ ਪਿਤਾ ਨੂੰ, ਪਰ ਤੁਸੀਂ ਇੰਨਾ ਸਬਰ ਰੱਖਿਆ। ਮੈਂ ਤਾਂ ਤੁਹਾਡਾ ਬਾਹਰੋਂ ਤਨ ਵੇਖਦੀ ਰਹੀ, ਪਰ ਤੁਹਾਡਾ ਤਾਂ ਮਨ ਬੜਾ ਸੁੰਦਰ ਹੈ, ਤੁਹਾਡਾ ਅੰਦਰ ਬੜਾ ਸੁੰਦਰ ਹੈ। ਤੇ ਕਹਿੰਦੇ ਮੈਂ ਉਹਨੂੰ ਚੁੱਕਿਆ, ਮੈਂ ਕਿਹਾ ਭਲੀਏ ਲੋਕੇ ਕੋਈ ਗੱਲ ਨਹੀਂ, ਤੂੰ ਆ, ਤੇ ਹੁਣ ਜੇ ਤੈਨੂੰ ਪਛਤਾਵਾ ਹੈ ਕੋਈ ਨਹੀਂ, ਘਰ ਆ। ਕਹਿੰਦੇ ਘਰ ਆਏ, ਸਮਾਂ ਆਇਆ ਇੱਕ ਪੁੱਤਰ ਦਾ ਜਨਮ ਹੋਇਆ, ਫਿਰ ਸਮਾਂ ਆਇਆ ਦੂਜੇ ਦਾ, ਫਿਰ ਸਮਾਂ ਆਇਆ ਤੀਜੇ ਦਾ, ਬੱਚੇ ਜਵਾਨ ਹੋਏ, ਵਿਆਹੇ ਨੌਵਾਂ ਆਈਆਂ। ਤੇ ਕਹਿੰਦੇ ਹੁਣ ਵਿਹੜੇ 'ਚ ਉਹਨਾਂ ਦੇ ਗਾਂਹ ਬੱਚੇ ਹੋਏ, ਇਹ ਪੋਤੀਆਂ ਪੋਤੇ ਖੇਡਦੇ ਨੇ। ਤੇ ਕਹਿੰਦੇ ਜਦੋਂ ਮੈਂ ਪੋਤਿਆਂ ਵੱਲ ਵੇਖਦਾ ਵਾਂ, ਪੋਤੀਆਂ ਵੱਲ ਵੇਖਦਾ ਵਾਂ, ਤੁਹਾਡੇ ਵੱਲ ਵੇਖਦਾ, ਤੁਸੀਂ ਪ੍ਰਸ਼ਾਦਾ ਲੈ ਕੇ ਮੇਰੇ ਵਾਸਤੇ ਆਉਂਦੇ ਹੋ, ਤੇ ਮੈਂ ਕਹਿੰਦਾ ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ, ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ। ਕਹਿੰਦੇ ਉਸ ਸਮੇਂ ਮੈਂ ਸਬਰ ਰੱਖਿਆ ਨਾ ਹੁੰਦਾ ਨਾ, ਅੱਜ ਇਹ ਖੁਸ਼ੀਆਂ ਨਹੀਂ ਆਉਣੀਆਂ ਸਨ। ਉਹ ਕੁਝ ਸਕਿੰਟਾਂ ਦਾ ਸਬਰ ਰੱਖਿਆ, ਅੱਜ ਉਹ ਸਬਰ ਨੇ ਮੈਨੂੰ ਸੁੱਖ ਵੀ ਦੇ ਦਿੱਤੇ, ਮੈਨੂੰ ਨੌਵਾਂ ਵੀ ਦੇ ਦਿੱਤੀਆਂ, ਪੁੱਤਰ ਵੀ ਦੇ ਦਿੱਤੇ, ਪੋਤੀਆਂ ਪੋਤੇ ਵੀ ਦੇ ਦਿੱਤੇ। ਹੁਣ ਤੁਸੀਂ ਅੱਗੇ ਪਿੱਛੇ ਮੇਰੀ ਸੇਵਾ ਕਰਨ ਵਾਲੇ ਹੋ, ਮੇਰਾ ਕਿੰਨਾ ਸਤਿਕਾਰ ਕਰਦੇ ਹੋ। ਕਿਹਦੇ ਸਦਕੇ ਇੱਕ ਮੈਂ ਸਬਰ ਰੱਖਿਆ, ਇਸ ਕਰਕੇ ਆਖਦਾ ਵਾਹ ਸਬਰਾ ਵਾਹ ਤੇਰਾ ਸ਼ੁਕਰ ਹੈ। ਮਹਾਂਪੁਰਖਾਂ ਦੇ ਬਚਨ ਨੇ, ਕਹਿੰਦੇ ਕੁਝ ਸਮੇਂ ਲਈ ਨਿਮਰਤਾ ਰੱਖ ਲਓ। ਅੱਗੇ ਕਹਿੰਦੇ ਨਿਮਰਤਾ ਰੱਖਣ ਦੇ ਨਾਲ ਵਿਪਤਾ ਦਾ ਸਮਾਂ ਟਲ ਜਾਂਦਾ ਹੈ। ਸਬਰ ਕਹਿ ਲਓ, ਨਿਮਰਤਾ ਕਹਿ ਲਓ ਗੁਰਮੁਖੋ, ਯਤਨ ਕਰਿਓ, ਕਦੀ ਕਾਹਲੇ ਨਾ ਪਇਓ ਗੁਰਮੁਖੋ। ਕਈ ਵਾਰ ਕਾਹਲੇ ਪੈ ਕੇ ਨਾ ਬੰਦਾ ਆਪਣਾ ਨੁਕਸਾਨ ਕਰ ਬੈਠਦਾ ਹੈ। ਏਦਾਂ ਗੁਰਮੁਖੋ ਮੈਂ ਵੀ ਤੁਹਾਡੇ ਵਿੱਚ ਹੀ ਹਾਂ। ਜ਼ਿੰਦਗੀ 'ਚ ਕਈ ਵਾਰ ਅਸੀਂ ਕਾਹਲੇ ਪੈ ਜਾਂਦੇ ਹਾਂ, ਫਿਰ ਨੁਕਸਾਨ ਹੋ ਜਾਂਦਾ, ਬਾਅਦ 'ਚ ਬੰਦਾ ਪਛਤਾਉਂਦਾ ਹੈ। ਅੱਜ ਅਰਦਾਸ ਕਰਿਓ, ਸਤਿਗੁਰੂ ਕਿਰਪਾ ਕਰੋ, ਬਖਸ਼ਿਸ਼ ਕਰੋ, ਤੇਰੇ ਦਰ ਤੇ ਆਏ ਮਹਾਰਾਜ ਜੀ, ਸਾਡੀ ਝੋਲੀ ਤੇ ਨਿਮਰਤਾ ਦੀ ਦਾਤ, ਸਬਰ ਦੀ ਦਾਤ ਪਾਓ ਮਹਾਰਾਜ ਜੀ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਸਤਿਗੁਰ ਦੇ ਚਰਨਾਂ ਵਿੱਚ ਸਤਿਗੁਰੂ ਜੀ ਦਾ ਬੜਾ ਪਿਆਰਾ ਸਿੱਖ ਭਾਈ ਦੀਪਾ, ਇਹ ਬੜੀ ਸ਼ਰਧਾ ਨਾਲ ਸੇਵਾ ਕਰਦਾ ਹੈ ਜੀ। ਸੰਗਤਾਂ ਆਉਂਦੀਆਂ ਨੇ, ਪ੍ਰੇਮ ਦੇ ਨਾਲ ਉਹਨਾਂ ਨੂੰ ਲੰਗਰ ਛਕਾਉਂਦਾ ਹੈ, ਪ੍ਰਸ਼ਾਦਾ ਛਕਾਉਂਦਾ ਹੈ। ਦੇਖੋ ਸੰਗਤ ਦੀ ਸੇਵਾ, ਪ੍ਰੇਮ ਨਾਲ ਪ੍ਰਸ਼ਾਦਾ ਛਕਾਉਣਾ, ਉਹਨਾਂ ਨੂੰ ਲੰਗਰ ਛਕਾਉਣਾ। ਜੋ ਸੰਗਤਾਂ ਨੂੰ ਥਕਾਵਟ ਹੋਈ ਹੋਣੀ, ਪਾਣੀ ਦੇ ਨਾਲ ਉਹਨਾਂ ਦੇ ਸੰਗਤਾਂ ਦੇ ਚਰਨ ਧੋਣੇ, ਪੈਰ ਧੋਣੇ ਸੰਗਤਾਂ ਦੇ। ਜੋ ਬਜ਼ੁਰਗ ਆਉਣੇ, ਬਜ਼ੁਰਗਾਂ ਦੀ ਮੁੱਠੀ ਚਾਪੀ ਵੀ ਕਰਨੀ ਭਾਈ ਦੀਪੇ ਨੇ। ਬੜੀ ਸ਼ਰਧਾ ਦੇ ਨਾਲ ਸੰਗਤਾਂ ਦੀ ਸੇਵਾ ਕਰਦਾ ਹੈ। ਜੇ ਕਿਸੇ ਕੋਲ ਕੱਪੜਾ ਨਹੀਂ ਨਾ ਹੋਣਾ, ਸੁੱਤਿਆਂ ਹੀ ਉਹਦੇ ਕੋਲ ਕੱਪੜਾ ਰੱਖਾ ਹੋਣਾ। ਸਰਦੀਆਂ 'ਚ ਜੇ ਕਿਸੇ ਕੋਲ ਕੋਈ ਕੰਬਲ ਰਜਾਈ ਨਾ ਹੋਣੀ ਤੇ ਉਹਦੇ ਉੱਪਰ ਕੰਬਲ ਰਜਾਈ ਪਾ ਹੋਣੀ।
ਪ੍ਰੇਮ ਦੇ ਨਾਲ ਸੇਵਾ ਕਰਦਾ, ਜਦੋਂ ਸਮਾਂ ਬਣਦਾ ਹੈ ਸੰਗਤਾਂ ਦੇ ਨਾਲ ਬੈਠ ਕੇ ਸ਼ਬਦ ਦੀ ਵਿਚਾਰ ਕਰਦਾ ਹੈ, ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਦਾ ਹੈ। ਆਓ ਗੁਰਮੁਖੋ, ਜਿਹਨੇ ਇੱਥੇ ਬੈਠੇ ਹੋ, ਜਿਹਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਦੋ ਚਾਰ ਮਿੰਟ ਅਸੀਂ ਵੀ ਗੁਰਮੁਖੋ ਹਾਜ਼ਰੀ ਲਾਈਏ ਤੇ ਨਾਲ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਜੀ ਸਾਰੀ ਸੰਗਤ ਤੇ ਕਿਰਪਾ ਕਰੋ।
ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿ
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹਨੇ ਸੰਗਤਾਂ ਦੇ ਨਾਲ ਬੈਠ ਕੇ ਨਾਮ ਜਪਣਾ। ਭਾਗਾਂ ਵਾਲੇ ਇੱਕ ਦਿਨ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਨੇ ਕੋਲ ਬੁਲਾਇਆ ਇਹਨੂੰ, ਭਾਈ ਦੀਪੇ ਨੂੰ, ਆਪਣੇ ਗਲ ਦੇ ਨਾਲ ਲਾ ਲਿਆ। ਗੁਰਮੁਖੋ ਮੁਖ ਤੋਂ ਬਚਨ ਕੀਤਾ, ਉਹ ਭਾਈ ਦੀਪਿਆ ਤੇਰੇ ਪਿਆਰ ਤੋਂ ਕੁਰਬਾਨ, ਤੇਰੇ ਪਿਆਰ ਤੋਂ ਸਦਕੇ। ਵੇਖੋ ਗੁਰਮੁਖੋ, ਇੱਕ ਉਹ ਸਮਾਂ ਹੁੰਦਾ ਹੈ ਸਿੱਖ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ ਹੈ, ਗੁਰੂ ਤੋਂ ਸਦਕੇ ਜਾਂਦਾ ਹੈ।
ਪਰ ਜਦੋਂ ਸਿੱਖ ਦਾ ਪਿਆਰ ਗੁਰੂ ਦੇ ਨਾਲ ਅੰਦਰੋਂ ਪੈ ਜਾਵੇ, ਜਦੋਂ ਸਿੱਖ ਗੁਰੂ ਨਾਲ ਹਕੀਕੀ ਇਸ਼ਕ ਕਰਦਾ ਹੈ ਨਾ, ਫਿਰ ਗੁਰੂ ਵੀ ਕਹਿੰਦਾ, ਸਿੱਖਾ ਤੇਥੋਂ ਕੁਰਬਾਨ, ਤੇਥੋਂ ਅਸ਼ਕੇ। ਸਤਿਗੁਰੂ ਜੀ ਆਖਣ ਲੱਗੇ, ਭਾਈ ਦੀਪਿਆ, ਜਿਵੇਂ ਇੱਕ ਦੀਪਕ ਜਗਦਾ ਹੋਵੇ ਨਾ, ਉਹਦੇ ਨਾਲ ਹੋਰ ਕਈ ਦੀਪਕ ਜਗਾ ਲਈਦੇ ਨੇ, ਜਗਦੇ ਹੋਏ ਦੀਪਕ ਦੇ ਨਾਲ, ਤੇ ਅੰਧਕਾਰ ਦੂਰ ਹੋ ਜਾਂਦਾ ਹੈ, ਪ੍ਰਕਾਸ਼ ਹੋ ਜਾਂਦਾ ਹੈ। ਭਾਵ ਹਨੇਰਾ ਦੂਰ ਹੋ ਜਾਂਦਾ ਹੈ, ਪ੍ਰਕਾਸ਼ ਹੋ ਜਾਂਦਾ ਹੈ। ਉਹ ਭਾਈ ਦੀਪਿਆ, ਅੱਜ ਪਰਮੇਸ਼ਰ ਦੀ ਕਿਰਪਾ ਹੋਈ ਹੈ, ਤੇਰੇ ਅੰਦਰ ਵੀ ਗਿਆਨ ਦਾ ਹੁਣ ਪ੍ਰਕਾਸ਼ ਹੋ ਜਾਵੇਗਾ, ਗਿਆਨ ਦਾ ਪ੍ਰਕਾਸ਼ ਹੋ ਜਾਵੇਗਾ। ਜਿਹੜਾ ਤੇਰੀ ਸੰਗਤ ਕਰੇਗਾ ਨਾ, ਜਿਹੜਾ ਤੇਰੀ ਸੰਗਤ ਕਰੇਗਾ, ਉਹਦੇ ਅੰਦਰ ਵੀ ਗਿਆਨ ਦਾ ਪ੍ਰਕਾਸ਼ ਹੋ ਜਾਵੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇਰਾ ਪਿਆਰ ਵੇਖ ਕੇ ਅੱਜ ਗੁਰੂ ਨਾਨਕ ਜੀ ਦੇ ਘਰੋਂ ਤੈਨੂੰ ਇਹ ਦਾਤ ਮਿਲਦੀ ਪਈ ਹੈ। ਜਿਵੇਂ ਇੱਕ ਜਗਦਾ ਆ ਦੀਪਕ ਹੋਰ ਕਈ ਦੀਪਕਾਂ ਨੂੰ ਜਗਾਉਂਦਾ ਹੈ ਤੇ ਅੰਧਕਾਰ ਹਨੇਰਾ ਦੂਰ ਹੋ ਜਾਂਦਾ ਹੈ, ਤੇਰੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਵੇਗਾ। ਜਿਹੜਾ ਤੇਰੀ ਸੰਗਤ ਕਰੇਗਾ ਨਾ, ਉਹਦੇ ਅੰਦਰ ਵੀ ਗਿਆਨ ਦਾ ਪ੍ਰਕਾਸ਼ ਹੋ ਜਾਵੇਗਾ। ਸਤਸੰਗੀਓ, ਫਿਰ ਭਾਈ ਦੀਪੇ ਦਾ ਜੀਵਨ ਵੇਖ ਕੇ ਨਾ ਭਾਈ ਗੁਰਦਾਸ ਜੀ ਨੇ ਆਪਣੀ ਗਿਆਰ੍ਹਵੀਂ ਵਾਰ ਤੇ ਬਾਈਵੀਂ ਪੌੜੀ 'ਚ ਇਹ ਜ਼ਿਕਰ ਕੀਤਾ ਜੀ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਦੀਪਕ ਦੀਪਾ ਕਾਸਰਾ, ਕਾਸਰਾ ਗੁਰਮੁਖ ਅੱਲ ਹੁੰਦੀ ਹੈ। ਦੀਪਕ ਦੀਪਾ ਕਾਸਰਾ, ਗੁਰੂ ਦੁਆਰੇ ਹੁਕਮੀ ਬੰਦਾ। ਭਾਵ ਗੁਰੂ ਦੀ ਸ਼ਰਨ ਵਿੱਚ ਰਹਿਣ ਵਾਲਾ, ਗੁਰੂ ਦਾ ਹੁਕਮ ਮੰਨਣ ਵਾਲਾ। ਗੁਰਮੁਖੋ, ਗੁਰੂ ਅਰਜਨ ਦੇਵ ਪਿਤਾ ਨੇ ਬੜੀਆਂ ਰਹਿਮਤਾਂ ਕੀਤੀਆਂ, ਆਖਿਆ ਤੁਹਾਡਾ ਜੀਵਨ ਹੀ ਸਿੱਖੀ ਦਾ ਪ੍ਰਚਾਰ ਹੈ। ਹੁਣ ਲੋਕ ਰਸਨਾ ਦਾ ਹੀ ਪ੍ਰਚਾਰ ਕਰਦੇ ਨੇ, ਪਰ ਤੁਹਾਡਾ ਜੀਵਨ ਹੀ ਸਿੱਖੀ ਦਾ ਪ੍ਰਚਾਰ ਹੈ। ਫਿਰ ਭਾਈ ਦੀਪਾ ਜੀ ਵੱਲ ਵੇਖ ਕੇ ਕਈਆਂ ਨੇ ਸਿੱਖੀ ਧਾਰਨ ਕੀਤੀ। ਕਿਉਂ? ਬੜਾ ਪਿਆਰਾ ਜੀਵਨ ਸੀ ਗੁਰਮੁਖੋ।
ਦੀਪਕ ਦੀਪਾ ਕਾਸਰਾ, ਗੁਰੂ ਦੁਆਰੇ ਹੁਕਮੀ ਬੰਦਾ। ਆਓ ਗੁਰਮੁਖੋ, ਇਹ ਗੁਰੂ ਅਰਜਨ ਦੇਵ ਪਿਤਾ ਜੀ ਦੀ ਕਿਰਪਾਲਤਾ ਹੈ, ਗੁਰੂ ਅਰਜਨ ਦੇਵ ਪਿਤਾ ਦੀ ਦਿਆਲਤਾ ਹੈ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਮੈਂ ਗੁਰਮੁਖਾਂ ਨੂੰ ਬੇਨਤੀ ਕਰਾਂਗਾ, ਇੱਕ ਵਾਰ ਇਹ ਸ਼ਬਦ ਪੜ੍ਹਦੇ ਹੋ, ਜਾਂ ਕੋ ਭਈ ਕਿਰਪਾਲ ਪ੍ਰਭ ਹਰ ਹਰ ਸੇਈ ਜਪਾਤ। ਉਹਦੀ ਕਿਰਪਾ ਹੋਵੇ ਤਦ ਹੀ ਗੁਰਮੁਖ ਨਾਮ ਜਪਿਆ ਜਾਂਦਾ ਹੈ। ਇਹ ਸ਼ਬਦ ਪੜ੍ਹ ਕੇ ਫਿਰ ਦਾਸ ਵੱਲੋਂ ਸਮਾਪਤੀ ਹੈ। ਅਗਲਾ ਸਮਾਂ ਗੁਰਮੁਖ ਪਿਆਰੇ ਤੁਹਾਡੇ ਦਰਸ਼ਨ ਕਰਨਗੇ। ਗੁਰਮੁਖਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਵੀ ਇੱਕ ਵਾਰ ਸ਼ਬਦ ਪੜ੍ਹੋ।
ਸ਼ਲੋਕ ਮਹੱਲਾ ਪੰਜਵਾਂ।
ਧੰਨ ਗੁਰੂ ਅਰਜਨ ਦੇਵ ਪਿਤਾ ਜੀ ਇਹ ਸ਼ਬਦ ਵਿੱਚ ਕਿਰਪਾ ਕਰ ਰਹੇ ਨੇ।
ਜਾ ਕੋ ਪੈ ਕਿਰਪਾਲ ਪ੍ਰਭ ਹਰ ਹਰ ਸੇ ਜਪਾਤ।
ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ, ਜਿਨ੍ਹਾਂ ਮਨੁੱਖਾਂ ਤੇ ਪ੍ਰਭੂ ਜੀ ਕਿਰਪਾ ਕਰਦੇ ਨੇ ਨਾ, ਉਹ ਹੀ ਪ੍ਰਮਾਤਮਾ ਦਾ ਨਾਮ ਜਪਦੇ ਹਨ।
ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ, ਭੇਟਤ ਸਾਧ ਸੰਗਾਤ।
ਸਾਧ ਸੰਗਤ 'ਚ ਆਉਣ ਕਰਕੇ ਉਹਨਾਂ ਦੀ ਪ੍ਰਮਾਤਮਾ ਦੇ ਨਾਲ, ਪਰਮੇਸ਼ਰ ਦੇ ਨਾਲ ਪ੍ਰੀਤ ਬਣ ਜਾਂਦੀ ਹੈ।
ਮਹੱਲਾ ਪੰਜਵਾਂ। ਰਾਮ ਰਮੋ ਵਡ ਭਾਗੀ ਹੋ, ਜਲ ਥਲ ਮਹੀਅਲ ਸੋਏ।
ਸਤਿਗੁਰੂ ਜੀ ਕਹਿੰਦੇ, ਵੱਡਿਆਂ ਭਾਗਾਂ ਵਾਲਿਓ, ਉਸ ਪਰਮਾਤਮਾ ਨੂੰ ਜਪੋ ਜਿਹੜਾ ਧਰਤੀ ਤੇ ਵੀ ਹੈ, ਆਕਾਸ਼ ਤੇ ਵੀ ਹੈ, ਜਲ ਵਿੱਚ ਵੀ ਹੈ, ਥਲ ਵਿੱਚ ਵੀ ਹੈ। ਉਸ ਪਰਮਾਤਮਾ ਦਾ ਸਿਮਰਨ ਕਰੋ ਜੋ ਹਰ ਜਗ੍ਹਾ ਤੇ ਮੌਜੂਦ ਹੈ।
ਨਾਨਕ ਨਾਮ ਅਰਾਧਿਐ, ਬਿਗਨ ਨਾ ਲਾਗੈ ਕੋਏ।
ਗਰੀਬ ਨਵਾਜ਼ ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਹਿੰਦੇ ਜੇ ਇਹੋ ਜਿਹੇ ਪਰਮਾਤਮਾ ਦਾ ਨਾਮ ਜਪੀਏ ਨਾ, ਜੋ ਧਰਤੀ ਤੇ ਵੀ ਹੈ, ਆਕਾਸ਼ ਵਿੱਚ ਵੀ ਹੈ, ਜਲ ਵਿੱਚ ਵੀ ਹੈ, ਥਲ ਤੇ ਵੀ ਹੈ, ਤੇ ਕਹਿੰਦੇ ਇਹੋ ਜਿਹੇ ਪਰਮਾਤਮਾ ਦਾ ਜਦੋਂ ਅਸੀਂ ਅੰਦਰੋਂ ਨਾਮ ਜਪਦੇ ਹਾਂ ਤਾਂ ਸਾਡੀ ਜ਼ਿੰਦਗੀ ਦੇ ਵਿਘਨ ਸਭ ਦੂਰ ਹੋ ਜਾਂਦੇ ਨੇ, ਜ਼ਿੰਦਗੀ ਦੀਆਂ ਰੁਕਾਵਟਾਂ ਦੂਰ ਹੋ ਜਾਂਦੀਆਂ ਨੇ।
ਪੌੜੀ ਭਗਤਾਂ ਕਾ ਬੋਲਿਆ ਪਰਵਾਣ ਹੈ, ਦਰਗਹਿ ਪਵੈ ਥਾਏ।
ਕਹਿੰਦੇ ਬੰਦਗੀ ਵਾਲਿਆਂ ਦਾ, ਨਾਮ ਜਪਣ ਵਾਲਿਆਂ ਦਾ, ਭਗਤ ਜਨਾਂ ਦਾ ਜੋ ਬੋਲਿਆ ਹੋਇਆ ਬਚਨ ਹੁੰਦਾ ਨਾ, ਉਹ ਮੰਨਣ ਯੋਗ ਹੁੰਦਾ ਹੈ ਤੇ ਪ੍ਰਭੂ ਪਰਮਾਤਮਾ ਦੀ ਦਰਗਾਹ ਵਿੱਚ ਵੀ ਉਹ ਕਬੂਲ ਹੁੰਦਾ ਹੈ।
ਭਗਤਾ ਤੇਰੀ ਟੇਕ ਰਤੇ ਸਚ ਨਾਏ।
ਭਗਤਾਂ ਤੇਰੀ ਟੇਕ, ਟੇਕ ਤੋਂ ਭਾਵ ਆਸਰਾ, ਰਤੇ ਸੱਚ, ਸੱਚ ਵਿੱਚ ਭਾਵ ਉਹ ਸੱਚ ਵਿੱਚ, ਨਾਏ ਤੋਂ ਮਤਲਬ ਨਾਮ ਦੇ ਵਿੱਚ। ਸਤਿਗੁਰੂ ਗਰੀਬ ਨਵਾਜ ਜੀ ਕਹਿੰਦੇ, ਹੇ ਪ੍ਰਭੂ, ਭਗਤਾਂ ਨੂੰ ਤੇਰਾ ਆਸਰਾ ਹੁੰਦਾ ਹੈ। ਕਹਿੰਦੇ ਜਿਹੜੇ ਪਰਮੇਸ਼ਰ ਦੇ ਭਗਤ ਹੁੰਦੇ ਨੇ ਨਾ, ਉਹਨਾਂ ਨੂੰ ਪਰਮੇਸ਼ਰ ਦਾ ਹੀ ਆਸਰਾ ਹੁੰਦਾ ਹੈ। ਉਹ ਪ੍ਰਭੂ ਦੇ ਪਿਆਰੇ, ਪ੍ਰਭੂ ਦੇ ਭਗਤ ਜਨ ਹਰ ਵੇਲੇ ਸੱਚੇ ਨਾਮ ਵਿੱਚ ਰੰਗੇ ਰਹਿੰਦੇ ਹਨ।
ਜਿਸਨੋ ਹੋਏ ਕਿਰਪਾਲ ਤਿਸ ਕਾ ਦੁਖ ਜਾਏ।
ਪ੍ਰਭੂ ਪਰਮਾਤਮਾ ਜੀ ਜਿਸ ਉੱਪਰ ਦਇਆਵਾਨ ਹੋਣ, ਮਿਹਰਬਾਨ ਹੋਣ, ਉਸਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ।
ਭਗਤ ਤੇਰੇ ਦਇਆਲ ਓਨਾ ਮਿਹਰ ਪਾਏ।
ਸਤਿਗੁਰੂ ਜੀ ਕਹਿੰਦੇ, ਹੇ ਪ੍ਰਭੂ ਜੀ, ਹੇ ਦੀਨਾਨਾਥ ਜੀ, ਤੁਸੀਂ ਬੰਦਗੀ ਕਰਨ ਵਾਲੇ ਬੰਦਿਆਂ ਤੇ ਹਮੇਸ਼ਾ ਹੀ ਦਿਆਲ ਰਹਿੰਦੇ ਹੋ ਤੇ ਉਹਨਾਂ ਤੇ ਹਮੇਸ਼ਾ ਹੀ ਕਿਰਪਾ ਕਰਦੇ ਰਹਿੰਦੇ ਹੋ।
ਦੁਖ ਦਰਦ ਵਡ ਰੋਗ ਨਾ ਪੋਹੇ ਤਿਸ ਮਾਏ।
ਹੇ ਵਾਹਿਗੁਰੂ ਜੀ, ਜਿਨ੍ਹਾਂ ਮਨੁੱਖਾਂ ਉੱਪਰ ਤੁਸੀਂ ਮਿਹਰ ਕਰਦੇ ਹੋ ਨਾ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਮਾਇਆ ਪੋਹ ਨਹੀਂ ਸਕਦੀ। ਭਾਵ ਕੋਈ ਦੁੱਖ ਦਰਦ, ਵੱਡੇ ਤੋਂ ਵੱਡਾ ਰੋਗ ਵੀ ਉਹਨਾਂ ਨੂੰ ਪੋਹ ਨਹੀਂ ਸਕਦਾ।
ਭਗਤਾਂ ਇਹੋ ਆਧਾਰ ਗੁਣ ਗੋਵਿੰਦ ਗਾਏ।
ਪ੍ਰਭੂ ਦੇ ਭਗਤ ਜਨ, ਪ੍ਰਭੂ ਦੇ ਪਿਆਰੇ ਉਹਦੇ ਗੁਣ ਗਾ ਗਾ ਕੇ, ਗੋਬਿੰਦ ਦੇ ਗੁਣ ਗਾ ਗਾ ਕੇ, ਉਹਦੀ ਸਿਫਤ ਸਲਾਹ ਕਰ ਕਰਕੇ ਉਹਨਾਂ ਦੀ ਜ਼ਿੰਦਗੀ ਦਾ ਆਸਰਾ ਪ੍ਰਭੂ ਪਰਮਾਤਮਾ ਦਾ ਨਾਮ ਬਣ ਜਾਂਦਾ ਹੈ।
ਸਦਾ ਸਦਾ ਦਿਨ ਰੈਣ ਇੱਕੋ ਇੱਕ ਧਿਆਏ।
ਪ੍ਰਭੂ ਦੇ ਪਿਆਰੇ ਦਿਨ ਰਾਤ ਇੱਕ ਪਰਮਾਤਮਾ ਨੂੰ ਹੀ ਧਿਆਉਂਦੇ ਨੇ, ਜੋ ਜਰੇ ਜਰੇ ਵਿੱਚ ਵਸਦਾ ਹੈ, ਜਿੱਥੋਂ ਗੁਰਬਾਣੀ ਦੀ ਆਰੰਭਤਾ ਹੁੰਦੀ ਹੈ, ਇੱਕ ਓੰਕਾਰ। ਰੋਜ਼ਾਨਾ ਤੁਸੀਂ ਪੜ੍ਹਦੇ ਹੋ, ਸਭਨਾ ਜੀਆਂ ਕਾ ਇੱਕ ਦਾਤਾ। ਉਹ ਇੱਕ ਦੀ ਆਰਾਧਨਾ ਕਰਦੇ ਨੇ, ਇੱਕ ਨੂੰ ਧਿਆਉਂਦੇ ਨੇ।
ਏਕ ਪਿਤਾ ਏਕਸ ਕੇ ਹਮ ਬਾਰਿਕ, ਉਹ ਇੱਕ ਦੇ ਬੱਚੇ ਬਣ ਕੇ ਰਹਿੰਦੇ ਨੇ, ਜੋ ਕਣ ਕਣ ਵਿੱਚ ਵਸਦਾ ਹੈ, ਜੋ ਦੱਦਾ ਦਾਤਾ ਏਕ ਹੈ, ਜੋ ਸਭਨਾਂ ਨੂੰ ਰਿਜ਼ਕ ਦੇ ਰਿਹਾ ਹੈ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦਿੰਦਿਆਂ ਟੁੱਟ ਨਾ ਆਵਈ ਅਗਣਤ ਭਰੇ ਭੰਡਾਰ। ਉਹਦੇ ਅਗਣਤ ਭੰਡਾਰ ਭਰੇ ਹੋਏ ਨੇ। ਪ੍ਰਭੂ ਦੇ ਪਿਆਰੇ ਦਿਨ ਰਾਤ ਹੀ ਉਸ ਇੱਕ ਪ੍ਰਭੂ ਨੂੰ ਸਿਮਰਦੇ ਹਨ।
ਪੀਵਤ ਅੰਮ੍ਰਿਤ ਨਾਮ ਜਨ, ਨਾਮੇ ਰਹੇ ਅਗਾਏ।
ਰਹੇ ਅਗਾਏ ਤੋਂ ਭਾਵ ਰੱਜੇ ਰਹਿੰਦੇ ਹਨ। ਉਹਦੇ ਭਗਤ ਜਨ, ਉਹਦੇ ਪਿਆਰੇ, ਉਹਦੇ ਬੰਦਗੀ ਵਾਲੇ, ਉਹ ਪਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਪੀ ਪੀ ਕੇ ਉਹਦੇ ਸੇਵਕ ਜਨ ਨਾਮ ਦੇ ਵਿੱਚ ਹੀ ਰੱਜੇ ਰਹਿੰਦੇ ਹਨ।
ਸਦਾ ਸਦਾ ਦਿਨ ਰੈਣ ਇੱਕੋ ਇੱਕ ਧਿਆਏ।
ਦਿਨ ਰੈਣ ਇੱਕ ਧਿਆਏ, ਪੀਵਤ ਅੰਮ੍ਰਿਤ ਨਾਮ ਜਨ,
ਪੀਵਤ ਅੰਮ੍ਰਿਤ ਨਾਮ ਜਨ, ਨਾਮੇ ਰਹੇ ਅਗਾਏ।
ਨਾਮੇ ਰਹੇ ਲਾਏ। ਆਓ ਵਿਚਾਰ ਕਰਦੇ ਹਾਂ। ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰ ਜੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਬਖਸ਼ਦੇ ਹੋ ਦਿਓ ਅਸੀਸ, ਪਰਵਾਨੋ ਫਤਿਹ ਪਿਆਰ ਚੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।